ਹਾਂਜੀ, ਮੈਂ ਡਾਕਟਰ ਦਿਲਸ਼ਾਦ, ਮੁਸਲਿਮ ਵੈਲਫੇਅਰ ਸੁਸਾਇਟੀ ਧਨੌਲਾ। ਸਭ ਤੋਂ ਪਹਿਲਾਂ ਮੈਂ ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਸਾਰਿਆਂ ਨੂੰ ਅਰਜ਼ ਕਰਦਾ। ਇਹ ਇੱਕ ਅਸੀਂ ਸੰਮੇਲਨ ਜਿਹੜਾ ਰੱਖਿਆ, ਇੱਕ ਇਹ ਸਾਂਝਾ ਸੰਮੇਲਨ ਜੋ ਰੱਖਿਆ, ਇਹ ਇੱਕ ਭਾਈਚਾਰੇ ਨੂੰ ਇੱਕ ਜੋੜਨ ਵਾਸਤੇ ਰੱਖਿਆ ਗਾ, ਜਿਹਦੇ ਵਿੱਚ ਕਿ ਮੁੱਖ ਮਹਿਮਾਨ ਸਾਡੇ ਸ਼ਾਹੀ ਇਮਾਮ ਪੰਜਾਬ ਅ, ਉਸਮਾਨ ਰਹਿਮਾਨ ਲੁਧਿਆਣਵੀ ਜੀ ਅਤੇ ਪਰਮਜੀਤ ਸਿੰਘ ਖਾਲਸਾ ਜੀ ਤੇ ਆਪਣੇ ਜੀਵਨ ਬਾਂਸਲ ਜੀ, ਗਊਸ਼ਾਲਾ ਦੇ ਪ੍ਰਧਾਨ, ਉਹ ਪਹੁੰਚ ਰਹੇ ਨੇ ਛੋਟੀ ਮਸਜਿਦ ਦੇ ਵਿੱਚ। ਇਹ ਹੈਗਾ ਤਰੀਕ ਅਠਾਰਾਂ ਅ, ਸਤੰਬਰ, ਦਿਨ ਵੀਰਵਾਰ, ਟਾਈਮ ਇਹਦਾ ਹੈਗਾ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਇਹ ਛੋਟੀ ਮਸਜਿਦ ਸਾਹਮਣੇ ਡਾਕਟਰ ਦਿਲਸ਼ਾਦ ਹਸਪੀਟਲ ਦੇ ਰੱਖਿਆ। ਇਸ ਕਰਕੇ ਮੇਰੀ ਸਾਰੇ ਭਰਾਵਾਂ ਨੂੰ, ਭਾਈਚਾਰੇ ਨੂੰ, ਸਮੂਹ ਜਥੇਬੰਦੀ ਨੂੰ ਹੱਥ ਬੰਨ੍ਹ ਕੇ ਅਪੀਲ ਆ ਵੀ ਇਸ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਅਤੇ ਜੋ ਅਸੀਂ ਮਹਾਂਪੁਰਸ਼ਾਂ ਦੇ ਵਿਚਾਰ ਸੁਣ ਸਕੀਏ ਤੇ ਉਹ ਤੇ ਅਸੀਂ ਅਮਲ ਕਰ ਸਕੀਏ।